ਸੋਈ ਸੂਰਾ ਸੋਈ, ਜੋ ਲੜੈ
ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਲੜੈ ਦੀਨ ਕੇ ਹੇਤ ਸੂਰਾ
ਸੋਈ, ਸੂਰਾ ਸੋਈ,
ਲੜੈ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ।
ਉਹਨਾਂ ਜਿੰਦ ਨਾ ਪਿਆਰੀ ਕੀਤੀ, ਧਰਮ ਪਿਆਰਾ ਜਾਣਿਆ। ਉਹਨਾਂ ਜਿੰਦ ਨਾ ਪਿਆਰੀ, ਧਰਮ ਪਿਆਰਾ ਜਾਣਿਆ।
ਪਿਆਰੀ ਧਰਮ ਪਿਆਰਾ ਜਾਣਿਆ,
ਜਿੰਦ ਨਾ ਪਿਆਰੀ ਕੀਤੀ,
ਧਰਮ ਪਿਆਰਾ ਜਾਣਿਆ, ਜਿੰਦ ਨਾ ਪਿਆਰੀ ਕੀਤੀ,
ਧਰਮ ਪਿਆਰਾ ਜਾਣਿਆ, ਉਹਨਾਂ ਜਿੰਦ ਨਾ
ਪਿਆਰੀ ਕੀਤੀ, ਧਰਮ ਪਿਆਰਾ ਜਾਣਿਆ।
ਕਿਹੜਾ ਬਾਰ ਦੂ ਜਿਗਰ ਦੇ ਟੋਟੇ, ਕਿਹੜਾ ਬਾਰ ਦੂ ਜਿਗਰ ਦੇ ਟੋਟੇ।
ਕਿਹੜਾ ਵਾਰ
ਦੂ ਜਿਗਰ ਦੇ ਟੋਟੇ, ਕਿਹੜਾ
ਜਿਗਰ ਦੇ ਟੋਟੇ, ਕਿਹੜਾ ਵਾਰ ਦੂ ਜਿਗਰ ਦੇ ਟੋਟੇ, ਕਿਹੜਾ ਵਾਰ ਦੂ ਜਿਗਰ ਦੇ ਟੋਟੇ।
ਪਿਤਾ ਬਾਰਿਆ ਪੁੱਤਰ ਚਾਰੇ ਬਾਰੇ, ਸਿੰਘਾ ਤੇਰੀ ਸ਼ਾਨ ਵਾਸਤੇ। ਪਿਤਾ ਬਾਰਿਆ ਪੁੱਤਰ ਚਾਰੇ ਬਾਰੇ, ਸਿੰਘਾ ਤੇਰੀ ਸ਼ਾਨ ਵਾਸਤੇ।
ਵਾਰਿਆ ਪੁੱਤਰ ਚਾਰੇ ਵਾਰੇ,
ਸਿੰਘਾ ਤੇਰੀ ਸ਼ਾਨ ਬਦਲੇ।
ਓ ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੰਘਾ ਤੇਰੀ
ਪਿਤਾ ਵਾਰਿਆ
ਪੁੱਤਰ ਚਾਰੇ ਵਾਰੇ,
ਸਿੰਘਾ ਤੇਰੀ ਸ਼ਾਨ ਬਦਲੇ।
ਵਾਰਿਆ ਪੁੱਤਰ ਚਾਰੇ ਵਾਰੇ, ਸਿੰਘਾ ਤੇਰੀ ਸ਼ਾਨ ਬਦਲੇ।
ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾ।
ਬਾਹੋ ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਦੋ ਜਹਾਨ ਵਾਲੀ, ਪੁੱਤਰਾਂ ਦੇ ਦਾਨੀ, ਤੇਗ ਦੇ ਧਨੀ, ਪੰਥ ਦੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੱਚੇ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਵਿੱਚ ਉੱਚਾ ਗੁਰਦੁਆਰਾ ਦਸ਼ਮੇਸ਼ ਨਗਰ ਮੂਣਕ ਸ਼ਹਿਰ ਦੀਆਂ ਸਮੂਹ ਸੰਗਤਾਂ ਵੱਲੋਂ ਕਈ ਰੋਜ਼ ਤੋਂ ਪ੍ਰਭਾਤ ਫੇਰੀਆਂ ਆਰੰਭ ਹਨ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਸਰਦਾਰ ਕੁਲਦੀਪ ਸਿੰਘ ਜੀ ਸਪੁੱਤਰ ਸਰਦਾਰ ਹਜੂਰਾ ਸਿੰਘ ਜੀ, ਇਹ ਪੱਡਾ ਪਰਿਵਾਰ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਲਈ ਹੈ। ਇਸ ਪਰਿਵਾਰ ਨੇ ਜੀ ਸੱਚੇ ਪਾਤਸ਼ਾਹ ਦੇ ਚਰਨ ਪਏ ਨੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਸੰਗਤ ਜੀ, ਗੁਰੂ ਕੀਆਂ ਸੰਗਤਾਂ ਪਹੁੰਚੀਆਂ ਨੇ, ਗੁਰੂ ਘਰ ਤੋਂ ਚਾਲੇ ਮਾਰੇ, ਵਾਹਿਗੁਰੂ ਵਾਹਿਗੁਰੂ ਕਰਦੀਆਂ ਸ਼ਬਦ ਪੜ੍ਹਦੀਆਂ ਹੋਈਆਂ ਸੰਗਤਾਂ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਚਰਨਾਂ 'ਚ ਆਪੋ ਆਪਣੀ ਹਾਜ਼ਰੀ ਲਵਾਉਂਦੇ ਹੋਏ, ਸਾਰੀਆਂ ਸੰਗਤਾਂ ਸਤਿਗੁਰਾਂ ਦੇ ਗੁਣ ਗਾਉਂਦੇ ਹੋਏ ਗੁਰੂ ਘਰ ਤੋਂ ਸੰਗਤਾਂ ਚਾਲੇ ਮਾਰੇ। ਇਸ ਪਰਿਵਾਰ ਦੇ ਗ੍ਰਹਿ ਵਿਖੇ ਬਹੁਤ ਸਾਰੀ ਸੰਗਤ ਪਹੁੰਚੇ ਹੋ ਜੀ। ਸੁਖਮਨੀ ਸਾਹਿਬ ਦੇ ਜਾਪ ਹੋਏ ਨੇ। ਲਓ ਸੰਗਤ ਜੀ, ਜਿੰਨੀ ਵੀ ਸੰਗਤ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਹੋ, ਸਾਰੀ ਸੰਗਤ ਦੋਨੋਂ ਹੱਥ ਜੋੜ ਕੇ ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਆਰੰਭ ਹਨ। ਸੋ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਲਈ ਹੈ ਇਸ ਪਰਿਵਾਰ ਨੇ ਜੀ। ਸਤਿਗੁਰਾਂ ਦੀ ਕਿਰਪਾ ਹੋਈ ਹੈ। ਪਰਿਵਾਰ।